ਅੱਜ ਸਮਾਣਾ ਨੇੜਲੇ ਪਿੰਡ ਤਲਵੰਡੀ ਮਲਕ ਵਿੱਚ MP fund ਵਿੱਚੋਂ ਬਣਾਈ ਗਈ ਰਸੋਈ ਅਤੇ ਸੈੱਡ ਦਾ ਉਦਘਾਟਨ ਸਰਦਾਰ ਰਛਪਾਲ ਸਿੰਘ ਜੋੜਾਮਾਜਰਾ ਵੱਲੋਂ ਕੀਤਾ ਗਿਆ। ਇਸ ਮੌਕੇ ਸਮੂਹ ਸਟਾਫ ਅਤੇ ਪਿੰਡ ਦੇ ਪਤਵੰਤੇ ਸੱਜਣਾਂ ਵੱਲੋਂ ਉਹਨਾਂ ਨੂੰ welcome ਕੀਤਾ ਗਿਆ ਅਤੇ ਸਰਦਾਰ ਰਛਪਾਲ ਸਿੰਘ ਜੋੜਾਮਾਜਰਾ ਨੇ ਕਿਹਾ ਕਿ ਮੈਨੂੰ ਬੜੀ ਖੁਸ਼ੀ ਹੋਈ ਕਿ ਇਸ ਤਰ੍ਹਾਂ ਦਾ ਵਧੀਆ ਅਤੇ ਸਾਫ਼ ਸੁਥਰਾ ਸਕੂਲ ਦੇਖਣ ਨੂੰ ਮਿਲਿਆ ਅਤੇ ਸਾਰੇ ਸਮੂਹ ਸਟਾਫ ਨੂੰ ਵਧਾਈ ਵੀ ਦਿੱਤੀ ਕਿ ਉਹਨਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਸਕੂਲ ਦਾ ਨਕਸ਼ਾ ਹੀ ਬਦਲ ਦਿੱਤਾ ਅਤੇ ਉਹਨਾਂ ਕਿਹਾ ਕਿ ਅੱਗੇ ਜੋ ਵੀ ਗ੍ਰਾਂਟ ਆਵੇਗੀ, ਸਭ ਤੋਂ ਪਹਿਲਾਂ ਪਹਿਲ ਦੇ ਆਧਾਰ 'ਤੇ ਸਕੂਲ ਨੂੰ ਦਿੱਤੀ ਜਾਵੇਗੀ। ਇਸ ਮੌਕੇ ਪਿੰਡ ਦੇ ਸਾਰੇ ਪਤਵੰਤੇ ਸੱਜਣ ਹਾਜ਼ਰ ਸਨ ਅਤੇ ਸਰਾਂ ਨਾਲ ਗੱਲਬਾਤ ਕਰਨ ਤੇ ਉਹਨਾਂ ਕਿਹਾ ਕਿ ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਸਾਡੇ ਰਸੋਈ ਅਤੇ ਸੈੱਡ ਦਾ ਉਦਘਾਟਨ ਕੀਤਾ ਗਿਆ ਹੈ।
ਹਾਂਜੀ ਹਾਂਜੀ।
ਇਸ ਮੌਕੇ ਛੋਟੇ ਛੋਟੇ ਬੱਚਿਆਂ ਵੱਲੋਂ ਰਿਬਨ ਕਟਵਾ ਕੇ ਸਰਦਾਰ ਰਛਪਾਲ ਸਿੰਘ ਜੋੜਾਮਾਜਰਾ ਜੀ ਦਾ welcome ਕੀਤਾ ਗਿਆ ਅਤੇ ਸਰਦਾਰ ਰਛਪਾਲ ਸਿੰਘ ਜੋੜਾਮਾਜਰਾ ਜੀ ਵੱਲੋਂ ਸਾਰੇ ਸਕੂਲ ਦੇ ਕਮਰਿਆਂ ਵਿੱਚ ਜਾ ਕੇ, ਕਲਾਸਾਂ ਵਿੱਚ ਜਾ ਕੇ ਛੋਟੇ ਛੋਟੇ ਬੱਚਿਆਂ ਦਾ ਹੌਸਲਾ ਅਫਜ਼ਾਈ ਕੀਤਾ ਅਤੇ ਉਹਨਾਂ ਨੇ ਚੱਲ ਰਹੀਆਂ ਕਲਾਸਾਂ ਦਾ ਮੁਆਇਨਾ ਕੀਤਾ।
ਆਓ ਜੀ, ਆਜੋ।
ਹਾਂਜੀ ਹਾਂਜੀ।
ਇਸ ਮੌਕੇ ਸਾਰੇ ਹੀ ਪਤਵੰਤੇ ਸੱਜਣਾਂ ਵੱਲੋਂ ਉਹਨਾਂ ਦਾ welcome ਕੀਤਾ ਗਿਆ। ਸਮਾਣਾ ਤੋਂ ਸਰਬਜੀਤ ਤਲਵੰਡੀ ਦੀ ਰਿਪੋਰਟ।
ਇਹ ਰਸੋਈ ਬਣਾਈ ਹੈ ਜੀ ਐਤਕੀ ਇਹਨਾਂ ਨੇ।
ਇਹ ਬਣਾਇਆ ਇਸ ਹਿਸਾਬ ਨਾਲ ਜਾਂ ਖੁੱਲ੍ਹੇ ਹੀ ਕਰਿਆ ਜੀ, ਖੇਡਣ ਤੱਕ ਇਹਨੂੰ ਆਪਾਂ ਵਿੱਚ ਤੋੜ ਲਾਂਗੇ।
ਬਿਲਕੁਲ ਬਿਲਕੁਲ, ਹਾਂ।
23 ਫੁੱਟ ਕਰਤੀ ਇੱਧਰ ਨੂੰ, ਇੱਧਰ ਨੂੰ 14 ਫੁੱਟ।
ਨਾ, ਇਹ ਵਧੀਆ ਬਣ ਗਿਆ ਤੁਹਾਡਾ। ਜੇ ਆਹ ਸ਼ੈੱਡ ਵੀ ਥੋੜ੍ਹਾ ਜਿਹਾ ਅੱਗੇ ਤੱਕ ਹੋ ਜਾਂਦਾ, ਫਿਰ ਵਧੀਆ ਹੋ ਗਿਆ ਸੀ ਕੰਮ।
ਇਹ ਨਾ ਸਰ ਪਲਾਨਿੰਗ।
ਸਰ, ਇਹ ਤੁਹਾਡੀ ਮਿਹਰਬਾਨੀ ਹੋਏਗੀ ਤੇ ਹੋ ਜਾਏਗਾ ਜੀ।
ਹੈ ਜੀ। ਬੱਚਿਆਂ ਦਾ ਬੈਠਣ ਦਾ, ਸੀਟਿੰਗ ਦਾ ਪਲਾਨ ਉਹ ਵੀ ਰੱਖਣਾ।
ਮੈਂ ਕਿਹਾ ਤੁਹਾਡੀ ਮਿਹਰਬਾਨੀ ਹੋਏਗੀ, ਅੱਗੇ ਹੋ ਜਾਏਗਾ ਜੀ।
ਚਲੋ, ਮਾਲਕ ਕਿਰਪਾ ਕਰੂਗਾ ਜੀ। ਜਦੋਂ ਤੁਹਾਡਾ ਸਾਰਿਆਂ ਦਾ ਆਸ਼ੀਰਵਾਦ ਸਹਿਯੋਗ ਨਾਲ ਹੋਇਆ ਤਾਂ ਹੋ ਜੂ ਕਿਰਪਾ।
ਤੁਸੀਂ ਕੀਤਾ ਹੁਣ ਇਹਦਾ ਹੋਰ ਵੀ ਕਰ।
ਹਾਂਜੀ ਹਾਂ, ਨਹੀਂ, ਹਾਂਜੀ। ਹੁਣ ਤੁਸੀਂ ਤਾਂ ਇੰਨੇ ਪੁਰਾਣੇ ਜਾਣਦੇ ਹੋ, ਪਰ ਕਿੱਥੇ ਹੈ ਹਨਾ? ਚਲੋ।
ਉਹਨੂੰ ਕਹਿ ਭਾਈ 31 ਮਾਰਚ ਤੋਂ ਪਹਿਲਾਂ ਪਹਿਲਾਂ ਕਰ ਦੋ, ਤਾਂ ਹੀ ਅਗਲੀ ਗ੍ਰਾਂਟ ਆਊਗੀ।
ਗ੍ਰਾਂਟ ਸਾਡੇ ਮਾਸਟਰ ਬਹੁਤ
ਇਹਨਾਂ ਨੇ ਹਿੰਮਤ ਮਾਰੀ ਬਹੁਤ।
ਇੱਥੇ ਉਹ ਕੰਮ ਕੋਈ ਨਹੀਂ ਜੀ, ਅੱਜ ਆਏ ਨੇ, ਕੱਲ੍ਹ ਨੂੰ ਲੱਗ
ਸਭ ਤੋਂ ਵੱਡੀ ਗੱਲ ਆ, ਇੱਕ ਵਾਰੀ ਜਾ ਕੇ ਤੁਹਾਡੇ ਕੋਲ ਅਪਰੋਚ ਕੀਤੀ ਆ, ਮੇਰੇ ਖਿਆਲ ਨਾਲ ਦੀ ਨਾਲ ਗ੍ਰਾਂਟ ਵੀ ਆ ਗਈ। ਸਭ ਤੋਂ ਵੱਡੀ ਗੱਲ ਇਹ ਹੈ।
ਬਿਲਕੁਲ ਜੀ। ਇਹ ਆ ਜਿਹੜਾ ਖੱਪਾ ਜਿਹਾ ਰਹਿ ਗਿਆ, ਇਹ ਤੋਂ ਰਹਿ ਗਿਆ ਫਿਰ।
ਇਹ ਕਰਾਂਗੇ।
ਇਹਨਾਂ Very good, very good, very good. ਹਾਂ ਹਾਂ, ਓਕੇ ਓਕੇ।
ਇਹਨਾਂ ਦਾ
ਆ ਪੱਖਾ ਕਿਉਂ ਚਲਾਤਾ? ਪੰਜਵੀਂ ਕਲਾਸ।
ਹਾਂਜੀ।
ਪੰਜਵੀਂ ਤੱਕ ਹੀ ਹੈ।
ਜੀ ਦੀ।
ਗੁੱਡ ਮਾਰਨਿੰਗ ਬੇਟਾ, good morning. Thank you, thank you. Sit down ਬੇਟਾ। Thank you sir. Good morning ਬੇਟਾ, thank you, thank you. Sit down ਬੇਟਾ। Thank you sir. ਇੰਨੀ ਬੱਚੇ ਨੇ ਇਹ ਜਾਂ ਇਹ ਕੁਝ ਜ਼ਿਆਦਾ ਹੈ?
ਨਹੀਂ, ਬਹੁਤ ਜ਼ਿਆਦਾ ਨਹੀਂ ਸਰ।
ਓਕੇ, ਫਿਰ ਵੀ ਤੁਹਾਡੀ ਸਟਰੈਂਥ ਠੀਕ ਹੈ ਬਾਕੀ ਸਕੂਲਾਂ ਨਾਲੋਂ। ਤੁਸੀਂ ਠੰਡ ਕਰਕੇ। Sit down ਬੇਟਾ, ਸਿਟ ਡਾਊਨ, ਬੈਠੋ। ਹੋਰ ਠੀਕ ਠਾਕ? ਕਿਹੜੀ ਕਲਾਸ ਹੈ ਇਹ?
ਇਹ ਫਸਟ ਹੈ।
ਕਿੰਨੇ ਕਿਸ ਕਲਾਸ ਹੈ?
ਇਹ 18 ਬੱਚੇ ਨੇ।
ਸਰ ਆਏ ਸੀ।
ਇੱਕ ਮਿੰਟ, ਮੈਂ ਬਾਤ ਭੈਣ ਜੀ, ਲੈ ਲਓ, ਤੁਸੀਂ ਵੀ ਲਓ ਚਾਹ ਪਾਣੀ ਲਓ।
ਕੋਈ ਨਹੀਂ, ਦੰਨੇ ਦੰਨੇ ਸਰ ਜੀ, ਸਭ ਨੂੰ ਦਿੰਨੇ।
ਆਜੋ।
ਜਿਹੜਾ ਹੋਵੇ, ਕਿੱਡੀ ਗੱਲ ਹੈ ਲੋਕਾਂ ਨੇ ਪਿੰਡਾਂ ਦੇ। ਹਾਂ, ਹੁਣ ਸੰਤ ਰਾਮ ਸਿੰਘ ਦਾ ਕਿਹੜਾ ਸ਼ਹੀਦ ਹੋਇਆ ਸੀ, ਹੈ ਕੋਈ ਫੌਜੀ ਵੀ ਨਹੀਂ ਸੀ, ਸ਼ਹੀਦ ਵੀ ਨਹੀਂ ਸੀ, ਨਾ ਵੀ ਉਹਦੇ ਨਾਂ ਤੇ ਰੱਖਿਆ ਜਾ ਸਕਦਾ ਜਾਂ ਪੰਚਾਇਤ ਚਾਹੁੰਦੀ ਹੈ। ਹਾਂ, ਚੀਫ ਮਿਨਿਸਟਰ ਨੇ ਆਰਡਰ ਕਰ ਕਰਦੇ।
ਪੰਚਾਇਤ ਨੇ ਦੇਖੋ, ਇੱਥੋਂ ਤੱਕ ਕਿ ਜਿਹੜੀ ਸਾਡੀ ਪਿਛਲੀ ਪੰਚਾਇਤ ਸੀ, ਪੰਚਾਇਤ ਨੇ ਤਾਂ ਉੱਪਰ ਗੇਟ ਤੇ ਜਿਹੜੇ ਪੈਸੇ ਦਾ ਪੈਸੇ ਮੰਗਦੇ ਸੀ ਇਹਨਾਂ ਨੇ।
ਤਲਵੰਡੀ ਮਲਕ ਪਿੰਡ ਦੇ ਸਾਰੇ ਹੀ ਸਨਮਾਨਯੋਗ ਸ਼ਖਸੀਅਤਾਂ, ਹੈਲੋ, ਰਛਪਾਲ ਸਿੰਘ ਜੀ ਜੋੜਾਮਾਜਰਾ ਸਾਹਿਬ ਤੇ ਧਰਮਵੀਰ ਗਾਂਧੀ ਜੀ, ਜਿਨ੍ਹਾਂ ਵੱਲੋਂ ਇਸ ਸਕੂਲ ਲਈ ਜੋ 2.5 ਲੱਖ ਰੁਪਏ ਜੀ, 2.5 ਲੱਖ ਰੁਪਏ ਦੀ ਜੋ ਗ੍ਰਾਂਟ ਹੈ ਐਮਪੀ ਲੈਡ ਵਿੱਚੋਂ ਜਾਰੀ ਕੀਤੀ ਗਈ ਆ, ਉਹਦਾ ਕੰਮ ਚੱਲ ਰਿਹਾ ਜੀ।
ਹਾਂਜੀ।
ਤੇ ਉਹਦੇ ਲਈ ਅਸੀਂ ਸਮੂਹ ਸਟਾਫ ਵੱਲੋਂ, SMC committee ਵੱਲੋਂ ਅਤੇ ਪਿੰਡ ਵੱਲੋਂ ਧੰਨਵਾਦ ਕਰਦੇ ਹਾਂ ਜੀ MP ਸਾਹਿਬ ਦਾ। ਤੇ ਪਹਿਲਾਂ ਵੀ ਪਿਛਲੇ ਸਮੇਂ ਵਿੱਚ ਵੀ ਜਦੋਂ ਵੀ ਕਿਸੇ ਵੀ ਸਕੂਲ ਨੇ, ਭਾਵੇਂ ਉਹ RO ਲਈ ਹੋਵੇ, ਭਾਵੇਂ ਬੈਂਚਾਂ ਲਈ ਹੋਵੇ ਜਾਂ ਪਖਾਨਿਆਂ ਲਈ ਹੋਵੇ, ਜਿਹੜੀਆਂ ਜ਼ਰੂਰੀ ਚੀਜ਼ਾਂ ਹੁੰਦੀਆਂ ਸਕੂਲਾਂ ਦੇ ਵਿੱਚ, ਕਦੇ ਵੀ ਡਿਮਾਂਡ ਕੀਤੀ ਆ ਮਾਨਯੋਗ MP ਸਾਹਿਬ ਧਰਮਵੀਰ ਗਾਂਧੀ ਜੀ ਤੱਕ, ਤਾਂ ਉਹ ਪਹਿਲ ਦੇ ਆਧਾਰ 'ਤੇ ਪੂਰੀ ਹੋਈ ਆ। ਤੇ ਮੇਰੇ ਖਿਆਲ ਦੇ ਵਿੱਚ ਮੇਰੀ 17 ਸਾਲ ਦੀ ਸਰਵਿਸ ਹੋ ਗਈ ਤੇ ਐਮਪੀ ਲੈਡ ਦੇ ਵਿੱਚੋਂ ਬਹੁਤ ਵੱਡਾ ਹਿੱਸਾ, ਮਤਲਬ 70-80% ਤੋਂ ਵੱਧ ਦਾ ਹਿੱਸਾ ਐਜੂਕੇਸ਼ਨ ਸਕੂਲਾਂ ਦੇ ਉੱਪਰ ਉਹਨਾਂ ਨੇ ਲਾਇਆ। ਇਸ ਲਈ ਅਸੀਂ ਬਤੌਰ ਅਧਿਆਪਕ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਵੀ ਅੱਗੇ ਵੀ ਇਸ ਪਿੰਡ ਵਿੱਚ ਵੀ ਜਾਂ ਆਪਣੇ ਸੈਂਟਰ ਦੇ ਹੋਰ ਪਿੰਡਾਂ ਵਿੱਚ ਵੀ ਜਿੱਥੇ ਵੀ ਕੋਈ ਡਿਮਾਂਡ ਜਾਊਗੀ ਸਕੂਲਾਂ ਦੀ, ਉਹ ਐਮਪੀ ਲੈਡ ਦੇ ਵਿੱਚੋਂ ਇਸ ਤਰ੍ਹਾਂ ਸਹਾਇਤਾ ਕਰਦੇ ਰਹਿਣਗੇ। ਤੇ ਬਾਕੀ ਸਾਰੇ ਇੱਥੇ ਮਹਿਮਾਨਾਂ ਦਾ ਧੰਨਵਾਦ ਕਰਦੇ ਹਾਂ ਜੀ, ਤੁਹਾਡਾ ਇੱਥੇ ਆਉਣ ਤੇ welcome ਵੀ ਕਰਦੇ ਹਾਂ। ਧੰਨਵਾਦ।
ਡਾਕਟਰ ਧਰਮਵੀਰ ਗਾਂਧੀ ਜੀ MP ਸਾਹਿਬ, ਜਿਨ੍ਹਾਂ ਨੇ ਸਮੇਂ-ਸਮੇਂ ਤੇ ਵੀ ਜਿਹੜੀ ਅਸੀਂ ਉਹਨਾਂ ਤੋਂ ਡਿਮਾਂਡ ਕੀਤੀ ਹੈ, ਜਿਵੇਂ ਹਾਈ ਸਕੂਲ ਦੇ ਵਿੱਚ ਬੈਂਚਾਂ ਦੀ ਡਿਮਾਂਡ ਕੀਤੀ ਤਾਂ ਉਹ ਹਫ਼ਤੇ ਦੇ ਵਿੱਚ ਵਿੱਚ ਹੀ ਸਾਡੀ ਡਿਮਾਂਡ ਪੂਰੀ ਹੋਈ। ਤਾਂ ਹੁਣ ਜਿਹੜੀ ਅਸੀਂ ਇਹ ਵੀ ਥੋੜ੍ਹੇ ਸਮੇਂ ਦੇ ਵਿੱਚ ਹੀ, 2-3 ਮਹੀਨਿਆਂ ਦੇ ਵਿੱਚ ਹੀ ਜਦੋਂ ਜਾ ਕੇ ਉਹਨਾਂ ਕੋਲ ਡਿਮਾਂਡ ਕੀਤੀ ਤਾਂ ਉਹ ਨਾਲ ਦੀ ਨਾਲ ਉਹ ਸਾਡੀ ਡਿਮਾਂਡ ਪੂਰੀ ਹੋਈ। ਇੱਥੇ ਸਾਡੇ ਜੋ ਰਛਪਾਲ ਸਿੰਘ ਜੀ ਜੋੜਾਮਾਜਰਾ ਨੇ, ਉਹ ਪਹੁੰਚੇ ਨੇ। ਅਸੀਂ ਉਹਨਾਂ ਦਾ ਪਿੰਡ ਵੱਲੋਂ, ਸਾਰੇ ਨਗਰ ਵੱਲੋਂ ਧੰਨਵਾਦ ਕਰਦੇ ਹਾਂ। ਹੋਰ ਸਾਡੇ ਮੁੱਖ ਮਹਿਮਾਨ ਮੁੱਖ ਅਧਿਆਪਕ ਜੀ, ਉਹ ਗਗਨਦੀਪ ਜੀ, ਗੁਰਵਿੰਦਰ ਸਿੰਘ ਜੀ ਖੱਟੜਾ ਸਾਹਿਬ, ਹੋਰ ਦੋਨੋਂ ਪੰਚਾਇਤਾਂ ਤੇ ਪਤਵੰਤੇ ਪਹੁੰਚੇ ਨੇ, ਸੋ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੇ ਜੋ 2.5 ਲੱਖ ਦੀ ਗ੍ਰਾਂਟ ਹੈ ਉਹ ਜੋ ਸਾਨੂੰ ਦਿੱਤੀ ਗਈ ਇੱਕ ਸ਼ੈੱਡ ਲਈ ਤੇ ਇੱਕ ਰਸੋਈ ਲਈ, ਉਹ ਅਸੀਂ ਲਾ ਕੇ ਪੂਰੀ ਕਰ ਦਿੱਤੀ ਹੈ। ਤੇ ਅੱਗੇ ਵੀ ਡਿਮਾਂਡ ਕਰਦੇ ਆ। ਇੱਕ ਤਾਂ ਜਿਹੜਾ ਨਾਂ ਬਾਰੇ ਦੱਸ ਹੀ ਚੁੱਕੇ ਹਾਂ ਅਸੀਂ ਇਹਨਾਂ ਨੂੰ ਵੀ ਸਾਡੇ ਨਾਂ ਬਾਰੇ ਜ਼ਰੂਰ ਰੱਖਿਆ ਜਾਵੇ ਹਰਦੀਪ ਸਿੰਘ ਦੇ ਨਾਂ ਤੇ। ਤੇ ਬਾਕੀ ਜਿਹੜੀਆਂ ਹੋਰ ਡਿਮਾਂਡਾਂ ਨੇ ਉਹ ਅਸੀਂ ਇਹਨਾਂ ਨੂੰ ਅੱਜ ਮੰਗ ਪੱਤਰ ਵੀ ਦਿਆਂਗੇ ਤੇ ਉਮੀਦ ਵੀ ਕਰਦੇ ਹਾਂ ਕਿ ਸਾਡੀ ਜਲਦੀ ਪੂਰੀਆਂ ਹੋਣਗੀਆਂ। ਇੱਥੇ ਸਾਰੇ ਜਿੰਨੇ ਵੀ ਦੋਵੇਂ ਪੰਚਾਇਤਾਂ, ਸਾਬਕਾ ਸਰਪੰਚ ਸਾਹਿਬ, ਹੋਰ ਜਿੰਨੇ ਵੀ ਪਤਵੰਤੇ, ਸਤਨਾਮ ਸਿੰਘ ਜੀ ਚੇਅਰਮੈਨ ਸਾਹਿਬ, ਨੰਬਰਦਾਰ ਸਾਹਿਬ ਜਿੰਨੇ ਪਹੁੰਚੇ ਨੇ ਤੇ ਰਛਪਾਲ ਸਿੰਘ ਜੋੜਾਮਾਜਰਾ ਦੇ ਨਾਲ ਜਿਹੜੀ ਟੀਮ ਪਹੁੰਚੀ ਉਹਨਾਂ ਦੀ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਇੰਨਾ ਕਹਿੰਦੇ ਹੋਏ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ
ਜਾ ਕੇ ਗੱਲ ਕੀਤੀ ਤਾਂ ਨਾਲ ਦੀ ਨਾਲ ਸਾਨੂੰ ਇਸ਼ੂ ਕਰ ਦਿੱਤੀ ਗਈ। ਕੁਝ ਵਿਭਾਗ ਦੀਆਂ ਕਮੀਆਂ ਕਾਰਨ ਲੇਟ ਜ਼ਰੂਰ ਹੋਈ, ਪਰ ਪਾਰਟੀ ਵੱਲੋਂ ਨਾਲ ਦੀ ਨਾਲ ਐਮਪੀ ਫੰਡ ਇਹਨਾਂ ਨੇ ਰਿਲੀਜ਼ ਕਰ ਦਿੱਤਾ, ਸਾਨੂੰ ਨਾਲ ਦੀ ਨਾਲ ਮੈਸੇਜ ਲਗਾ ਦਿੱਤਾ ਵੀ ਅਸੀਂ ਪਾ ਚੁੱਕੇ ਹੈਗੇ ਜੀ, ਤੁਸੀਂ ਆਪਣੀ ਕਾਰਵਾਈ ਕਰ ਲਓ। ਤੇ ਬਹੁਤ ਬਹੁਤ ਧੰਨਵਾਦ ਹੈ ਜੀ ਇਹਨਾਂ ਦਾ। ਤੇ ਉਸ ਸਮੇਂ ਅਸੀਂ ਕੁਝ ਗ੍ਰਾਂਟਾਂ ਦੀ ਹੋਰ ਵੀ ਗੱਲ ਕੀਤੀ ਸੀ ਨਾਲ ਵੀ ਸਾਡੀ ਕੁਝ ਲੋੜ ਹੋਰ ਹੈਗੀ ਹੈ ਜੀ। ਤੇ ਸਾਨੂੰ 2.5 ਲੱਖ ਰੁਪਇਆ ਮਿਲਿਆ ਸੀ ਜੀ। 2.5 ਦੇ ਵਿੱਚੋਂ 48,000 ਰੁਪਇਆ ਤਾਂ ਸਾਡੀ ਲਗਭਗ GST ਕੱਟ ਗਈ ਜੀ, 2 ਤੋਂ ਘੱਟ ਰਹਿ ਗਿਆ ਜੀ। ਤੇ ਅਸੀਂ ਇੱਕ ਕਿਚਨ ਸੈੱਟ ਤੇ ਕਿਚਨ ਬਣਾ ਚੁੱਕੇ ਹਾਂ ਜੀ, ਉਹਦੇ ਵਿੱਚੋਂ ਉਹਦਾ ਕੰਮ ਅਧੂਰਾ ਜੀ ਕੁਛ। ਅਸੀਂ ਬੇਨਤੀ ਕਰਾਂਗੇ ਜੇ ਹੋ ਸਕੇ ਤਾਂ ਸਾਨੂੰ ਉਹਦੇ ਲਈ ਪੂਰਤੀ ਲਈ ਕੁਛ ਦਿੱਤਾ ਜਾਵੇ, ਜਿੰਨਾ ਕੁ ਫੰਡ ਹੋ ਸਕਦਾ ਹੈਗਾ ਜੀ। ਅਗਲਾ ਕੁਛ ਸਾਡੇ ਇੱਕ ਜਿਹੜਾ ਇਹ ਗਰਾਊਂਡ ਹੈ ਜੀ ਸਕੂਲ ਕੈਂਪਸ ਦਾ, ਜਿੱਥੇ ਬੱਚੇ ਪ੍ਰੇਅਰ ਵਗੈਰਾ ਕਰਦੇ ਆ ਜੀ, ਇਹ ਇੱਟਾਂ ਦੇ ਉੱਪਰ ਜਿਹੜਾ ਸੀਮੈਂਟ ਸੀਗਾ ਉਹ ਟੁੱਟ ਚੁੱਕਿਆ ਸੀ, ਦੋ ਵਾਰ ਪਾ ਚੁੱਕੇ ਹਾਂ। ਤੇ ਅਸੀਂ ਜੋ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜਿੱਥੇ ਕਿਤੇ ਆ ਕੇ ਸਾਨੂੰ ਲੱਗਦਾ ਵੀ ਅਸੀਂ ਮੰਗ ਰੱਖ ਸਕਦੇ ਹਾਂ, ਇਹਦੀ ਜ਼ਰੂਰ ਰੱਖਦੇ ਹਾਂ ਜੀ, ਕਿਉਂਕਿ ਸਾਡੇ ਸਕੂਲ ਦੇ ਵਿੱਚ ਬਾਕੀ ਬਹੁਤ ਵਧੀਆ ਸਾਰਾ ਕੁਝ ਬਣਿਆ ਹੋਇਆ ਹੈ, ਇਹ ਇੱਕ ਵੱਡੀ ਘਾਟ ਹੈ। ਅਸੀਂ ਲੌਕ ਟਾਈਲ ਲਾਉਣ ਦੀ ਇੱਛਾ ਰੱਖਦੇ ਹਾਂ ਵੀ ਇਹਦੇ ਨਾਲ ਹੀ ਲੁੱਕ ਬਣਨੀ ਹੈ, ਫਰੰਟ ਤੇ ਹੈ, ਜੇ ਹੋ ਸਕੇ ਤਾਂ ਇਹ ਵੀ ਸਾਡਾ ਵਿਚਾਰ ਕੀਤਾ ਜਾਵੇ ਜੀ। ਜਦੋਂ ਅਸੀਂ ਪਹਿਲਾਂ ਜੌੜਾ ਮਾਜਰਾ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ, ਜਦੋਂ ਸਾਨੂੰ ਗ੍ਰਾਂਟ ਦਿੱਤੀ ਗਈ ਸੀ, ਅਸੀਂ ਦੋ ਤਿੰਨ ਮੰਗਾਂ ਇਹਦੇ ਵਿੱਚ ਹੋਰ ਵੀ ਐਡ ਕੀਤੀਆਂ ਸੀ, ਤਾਂ ਜੌੜਾ ਮਾਜਰਾ ਵੱਲੋਂ ਸਾਨੂੰ ਆਸ਼ਵਾਸਨ ਦਵਾਇਆ ਗਿਆ ਸੀ ਵੀ ਤੁਸੀਂ ਆਹ ਪੈਸੇ ਲਾ ਲਓ, ਜਦੋਂ ਤੁਹਾਡਾ ਕੰਪਲੀਟ ਹੋ ਗਿਆ ਜਾਂ ਜਿੰਨਾ ਕੰਮ ਹੋ ਗਿਆ ਉਸ ਤੋਂ ਬਾਅਦ ਅਸੀਂ ਤੁਹਾਨੂੰ ਹੋਰ ਦੇਵਾਂਗੇ। ਤਾਂ ਅਸੀਂ ਆਸ ਕਰਦੇ ਹਾਂ ਵੀ ਸਾਡੀ ਇਹ ਪੂਰਤੀ ਕਰਨ ਤੇ ਮੰਗ ਪੱਤਰ ਦੇਵਾਂਗੇ ਜੀ। ਇਸ ਤੋਂ ਬਾਅਦ ਮੈਂ ਸਾਡੇ ਸਤਿਕਾਰਯੋਗ ਜੌੜਾ ਮਾਜਰਾ ਸਾਹਿਬ ਨੂੰ 2 ਮਿੰਟ ਲਈ ਬੁਲਾਊਂਗਾ ਜੀ ਤੇ ਇਸ ਤੇ ਗੱਲਬਾਤ।
ਬਹੁਤ ਹੀ ਸਤਿਕਾਰਯੋਗ ਸਾਡੇ ਸ਼ਹੀਦ ਹਰਦੀਪ ਸਿੰਘ, ਉਹਨਾਂ ਦਾ ਬਹੁਤ ਹੀ ਸਤਿਕਾਰਯੋਗ ਆਪਣਾ ਪਿੰਡ ਤਲਵੰਡੀ ਮਲਕ ਤੇ ਤਲਵੰਡੀ ਕੋਠੇ, ਸਰਦਾਰ ਭੁਪਿੰਦਰ ਸਿੰਘ ਜੀ, ਜਿਨ੍ਹਾਂ ਦਾ ਬਹੁਤ ਵੱਡਾ ਰੋਲ ਇਸ ਸਕੂਲ 'ਚ ਹੈ। ਦੋਨੇ ਪਿੰਡਾਂ ਦੀ ਪੰਚਾਇਤ ਸਰਪੰਚ ਸਾਹਿਬ, ਪੰਚਾਇਤ ਮੈਂਬਰ ਸਾਹਿਬਾਨ, ਸਾਰੇ ਹੀ ਪਤਵੰਤੇ ਸੱਜਣ ਜਿੰਨੇ ਇੱਥੇ ਆਏ ਹੋ, ਭੈਣ ਜੀ ਹੁਣੀ ਤੇ ਖਾਸ ਕਰਕੇ ਸਕੂਲ ਦਾ ਸਟਾਫ, ਮੈਂ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਤੁਸੀਂ ਇੱਥੇ ਮੈਨੂੰ ਬੁਲਾਇਆ, ਇੰਨਾ ਸਤਿਕਾਰ ਦਿੱਤਾ। ਜਿੱਥੇ ਮੈਂ ਤੁਹਾਡਾ ਇਸ ਗੱਲ ਦਾ ਰਿਣੀ ਹਾਂ, ਉੱਥੇ ਮੈਂ ਸਾਡੇ ਐਮਪੀ ਸਾਹਿਬ ਡਾਕਟਰ ਧਰਮਵੀਰ ਗਾਂਧੀ ਜੀ ਦਾ ਬਹੁਤ ਰਿਣੀ ਹਾਂ ਕਿ ਉਹਨਾਂ ਨੇ ਮੇਰੇ ਕਹਿਣ ਤੇ ਇੱਥੇ ਦੀ ਜਿਹੜੀ ਡਿਮਾਂਡ ਸੀ ਉਹ ਪੂਰੀ ਕੀਤੀ। ਜਦੋਂ ਇਹ ਮੈਨੂੰ ਮਿਲੇ ਸੀ ਤਾਂ ਇਹਨਾਂ ਵੱਲੋਂ ਡਿਮਾਂਡ 2.5 ਲੱਖ ਦੀ ਉਹ ਕੀਤੀ ਗਈ ਸੀ ਕਿਚਨ ਸ਼ੈੱਡ ਵਾਸਤੇ ਤੇ ਆਪਣਾ ਰਸੋਈ ਵਾਸਤੇ।
ਦੂਸਰੀ ਜਿਹੜੀਆਂ ਡਿਮਾਂਡਾਂ ਸੀਗੀਆਂ, ਇਹ ਹੁਣ ਪ੍ਰਾਈਮ ਮਿਨਿਸਟਰ ਦੇ ਆਫਿਸ 'ਚੋਂ ਹੋ ਕੇ ਆਉਂਦੀਆਂ ਨੇ, DC ਦੇ ਥਰੂ ਆਉਂਦੀਆਂ ਨੇ ਗ੍ਰਾਂਟਾਂ। ਪਹਿਲਾਂ ਜਿਵੇਂ MP ਸਾਹਿਬ ਡਾਇਰੈਕਟ ਦਿੰਦੇ ਸੀ, ਚੈੱਕ ਦੇ ਦਿੰਦੇ ਸੀਗੇ, ਉਹ ਸਿਸਟਮ ਨਹੀਂ ਰਿਹਾ। ਇੱਕ ਪੋਰਟਲ ਬਣਿਆ, ਪੋਰਟਲ ਤੇ ਪਾਉਣਾ ਪੈਂਦਾ ਹੈ। ਫਿਰ ਉਹ ਦੇਖਦੇ ਨੇ, ਜੇ ਅਸੀਂ ਦੋ ਤਿੰਨ ਗ੍ਰਾਂਟਾਂ ਕਿਸੇ ਇੱਕ ਸਕੂਲ ਨੂੰ ਜਾਂ ਇੱਕ ਪਿੰਡ ਨੂੰ ਪਾ ਦਈਏ ਇਕੱਠੀਆਂ, ਤਾਂ ਫਿਰ ਉਹ ਥੋੜ੍ਹਾ ਜਿਹਾ ਉੱਤੇ ਕਿੰਤੂ ਪਰੰਤੂ ਹੋ ਜਾਂਦਾ ਹੈ। ਇੱਕ ਤਾਂ ਜਿਹੜੀ ਗੱਲ ਇਹਨਾਂ ਨੇ ਕਹੀ, ਜਿਹੜਾ ਕੰਮ ਅਧੂਰਾ ਹੈ, ਉਹਦੇ ਵਾਸਤੇ ਮੈਂ ਕੋਸ਼ਿਸ਼ ਕਰੂੰਗਾ ਡਾਕਟਰ ਸਾਹਿਬ ਨੂੰ ਕਹਿ ਕੇ ਵੀ 50,000 ਦੀ ਗ੍ਰਾਂਟ ਹੋਰ ਉਹਦੇ ਵਾਸਤੇ ਆਪਾਂ ਕਰ ਲਈਏ। ਜਦੋਂ ਇਹ ਕੰਪਲੀਟ ਹੋ ਗਿਆ, ਫਿਰ ਆਪਾਂ ਨੈਕਸਟ ਈਅਰ ਜਿਹੜੀ ਡਿਮਾਂਡ ਇਹਨਾਂ ਨੇ ਆਪਾਂ ਨੂੰ ਇਹ ਕੀਤੀ ਹੈ ਅਗਲੀ, ਕਿਉਂਕਿ ਜਿੱਥੇ ਕੰਮ ਹੁੰਦਾ ਦਿਖਦਾ ਹੈ ਨਾ, ਉੱਥੇ ਆਪਣੇ ਵੀ ਹੌਸਲੇ ਵੱਧ ਜਾਂਦੇ ਨੇ, ਆਪਾਂ ਨੂੰ ਵੀ ਚੰਗਾ ਲੱਗਦਾ ਹੈ ਸਾਰਿਆਂ ਨੂੰ, ਤੁਹਾਨੂੰ ਪੰਚਾਇਤ ਵਾਲਿਆਂ ਨੂੰ ਵੀ ਚੰਗਾ ਲੱਗਦਾ ਹੈ ਜਾਂ ਸਕੂਲ 'ਚ ਕੰਮ ਹੁੰਦਾ ਹੈ, ਸਟਾਫ ਨੂੰ ਵੀ ਚੰਗਾ ਲੱਗਦਾ ਹੈ ਜਦੋਂ ਤੁਸੀਂ ਸਾਰੇ ਆ ਕੇ ਸਹਿਯੋਗ ਕਰਦੇ ਹੋ। ਜਿੱਥੇ ਸੋਥਾ ਹੁੰਦਾ ਹੈ, ਸਾਰਿਆਂ ਦਾ ਪਿਆਰ ਹੁੰਦਾ ਹੈ, ਕੰਮ ਹੋ ਰਿਹਾ ਹੁੰਦਾ ਹੈ, ਤਾਂ ਉੱਥੇ ਬੜੀ ਖੁਸ਼ੀ ਹੁੰਦੀ ਹੈ, ਮੱਲੋ ਮੱਲੀ ਆਪਣਾ ਵੀ ਸੇਵਾ ਕਰਨ ਨੂੰ ਜੀ ਕਰਦਾ ਹੈ। ਇਹ ਤੁਹਾਡੀ ਮਿਹਨਤ ਦੇਖ ਕੇ ਮੇਰਾ ਵੀ ਮਨ ਕਰਦਾ ਹੈ ਕਿ ਮੈਂ ਇੱਥੇ ਵੱਧ ਤੋਂ ਵੱਧ ਕਰਾਂ, ਪਰ ਤੁਹਾਨੂੰ ਪਤਾ ਹੈ ਹੁਣ ਸਾਲ ਦਾ ਐਂਡ ਆ ਗਿਆ, ਸਾਰੀ ਗ੍ਰਾਂਟਾਂ ਦਿੱਤੀਆਂ ਜਾ ਚੁੱਕੀਆਂ ਨੇ। ਹੁਣ 31 ਮਾਰਚ ਤੱਕ ਸੀਗਾ ਇਹ, 31 ਮਾਰਚ ਤੋਂ ਬਾਅਦ ਅਗਲੇ ਸਾਲ ਦਾ ਫੰਡ ਆਪਣਾ ਆਊਗਾ, ਉਦੋਂ ਆਪਾਂ ਬੈਠ ਕੇ ਵਿਚਾਰ ਕਰਾਂਗੇ। ਆਹ ਜਿਹੜੀ 50,000 ਦੀ ਗ੍ਰਾਂਟ ਹੈ, ਇਹ ਮੈਂ ਕੋਸ਼ਿਸ਼ ਕਰੂੰਗਾ ਕਿ ਇਸੇ ਉਸ 'ਚ ਪਵਾ ਕੇ ਤਾਂ ਜੇ ਉਹਨੂੰ ਕੰਪਲੀਟ ਕੀਤਾ ਜਾ ਸਕੇ। ਸੋ ਇੱਕ ਵਾਰ ਫੇਰ ਸਕੂਲ ਦੇ ਸਾਰੇ ਸਟਾਫ ਦਾ, ਸਾਰੇ ਪ੍ਰੋਮੀਨੈਂਟ ਸੱਜਣ ਜਿੰਨੇ ਇੱਥੇ ਆਏ ਨੇ, ਮੈਂ ਸਾਰਿਆਂ ਦਾ ਤਹਿ ਦਿਲੋਂ ਸਤਿਕਾਰ ਕਰਦਾ, ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਇੱਥੇ ਬੁਲਾ ਕੇ ਜੋ ਇੱਜ਼ਤ ਮਾਣ ਦਿੱਤਾ ਹੈ, ਇਹ ਹਮੇਸ਼ਾ ਵਾਸਤੇ ਮੇਰੀ ਜ਼ਿੰਦਗੀ ਦਾ ਹਿੱਸਾ ਬਣ ਕੇ ਰਹੂਗਾ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।